ਤੁਸੀਂ ਅਕਸਰ ਦੇਖਦੇ ਹੋਵੋਗੇ, ਸ਼ਹਿਰਾਂ ਪਿੰਡਾਂ ਦੇ ਵਿੱਚ ਸੜਕ ਦੇ ਕਿਨਾਰੇ ਨਾਰੀਅਲ ਪਾਣੀ ਦੀ ਰੇਹੜੀ ਲਗਾਉਣ ਵਾਲਿਆਂ ਨੇ ਸੜਕ ਦੇ ਕਿਨਾਰੇ ਜਿਹੜਾ ਕਾਫੀ ਜ਼ਿਆਦਾ ਜਗ੍ਹਾ ਜਿਹੜੀ ਹੈ, ਐਨਕਰੋਚਮੈਂਟ ਕਬਜ਼ਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਪਠਾਨਕੋਟ ਦੇ ਵਿੱਚ ਹੀ ਅਜਿਹਾ ਦੇਖਣ ਨੂੰ ਮਿਲਿਆ। ਤੇ ਉੱਥੇ ਹੀ ਜੇਕਰ ਅਸੀਂ Improvement Trust ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ। Improvement Trust ਦੇ ਅਧਿਕਾਰੀਆਂ ਦੇ ਵੱਲੋਂ ਖੁਦ ਮੌਕੇ ਤੇ ਪਹੁੰਚ ਕੇ ਇਹਨਾਂ ਦੀ ਰੇਹੜੀ ਫੜੀ ਜਿਹੜੀ ਹੈ ਨਾਰੀਅਲ ਪਾਣੀ ਵਾਲਿਆਂ ਦੀ, ਉਹ ਚੁਕਵਾਈ ਗਈ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਕਈ ਵਾਰ ਇਹਨਾਂ ਨੂੰ ਸਮਝਾ ਚੁੱਕੇ ਹਾਂ ਕਿ ਇਹਨਾਂ ਦਾ ਕਬਜ਼ਾ ਜਿਹੜਾ ਹੈ ਉਹ ਦਿਨ ਬ ਦਿਨ ਵੱਧਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਇੱਕ ਰੇਹੜੀ ਫੜੀ ਲਗਾਉਂਦੇ ਨੇ ਤਾਂ ਫਿਰ ਉਸ ਤੋਂ ਬਾਅਦ ਇਨਕਰੋਚਮੈਂਟ ਕਬਜ਼ਾ ਜਿਹੜਾ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਉੱਤੇ ਰੋਕਥਾਮ ਕਰਨ ਦੇ ਲਈ ਅੱਜ ਖੁਦ ਜਿਹੜੇ Improvement Trust ਦੇ ਅਧਿਕਾਰੀ ਨੇ ਰਾਜੇਸ਼ ਕੁਮਾਰ, ਜੋ ਕਿ ਸੁਪਰਡੈਂਟ ਨੇ, ਉਹਨਾਂ ਦੇ ਨਾਲ ਉੱਥੇ ਪਹੁੰਚ ਕੇ ਰੇਹੜੀ ਫੜੀ ਚੁਕਵਾਈ ਗਈ। ਤੇ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲਣ ਦੇ ਅ, ਕਾਰਨ ਵੀ ਜਿਹੜੇ ਨੇ ਇੱਥੋਂ ਹੀ ਪਨਪਦੇ ਨੇ, ਕਿਉਂਕਿ ਨਾਰੀਅਲ ਪਾਣੀ ਲੋਕੀ ਪੀ ਕੇ ਇੱਥੇ ਹੀ ਸੁੱਟ ਦਿੰਦੇ ਨੇ, ਤਾਂ ਫਿਰ ਇਹਨਾਂ ਦੇ ਵੱਲੋਂ ਜੋ ਵੇਚ ਰਹੇ ਨੇ ਨਾਰੀਅਲ ਪਾਣੀ, ਇਹਨਾਂ ਦੇ ਵੱਲੋਂ ਕੋਈ ਵੀ ਸਾਫ਼ ਸਫਾਈ ਦਾ ਖਾਸਾ ਧਿਆਨ ਨਹੀਂ ਰੱਖਿਆ ਜਾਂਦਾ, ਜਿਸ ਕਾਰਨ ਡੇਂਗੂ ਫੈਲਣ ਦੀ ਸ਼ੰਕਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਤੇ ਇਹਨਾਂ ਚੀਜ਼ਾਂ ਤੇ, ਤਮਾਮ ਚੀਜ਼ਾਂ ਤੇ ਰੋਕਥਾਮ ਲਗਾਉਣ ਦੇ ਲਈ Improvement Trust ਦੇ ਵੱਲੋਂ ਅੱਜ ਪਠਾਨਕੋਟ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਦੇ ਵੱਲੋਂ ਪਹੁੰਚ ਕੇ ਅਧਿਕਾਰੀਆਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ। ਰਾਜੇਸ਼ ਕੁਮਾਰ, ਜੋ ਕਿ ਸੁਪਰਡੈਂਟ ਨੇ, ਉਹਨਾਂ ਦੇ ਵੱਲੋਂ ਅ, ਸੁਨੇਹਾ ਜਿਹੜਾ ਹੈ, ਸੰਦੇਸ਼ ਜਿਹੜਾ ਹੈ ਉਹ ਆਮ ਜਨਤਾ ਨੂੰ ਵੀ ਦਿੱਤਾ ਗਿਆ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਕਾਰਵਾਈ ਜਿਹੜੀ ਹੈ ਵੱਖ-ਵੱਖ ਜਗ੍ਹਾਵਾਂ ਤੇ ਇਸੇ ਤਰ੍ਹਾਂ ਜਿਹੜੀ ਹੈ ਉਹ ਚੱਲਦੀ ਰਹੇਗੀ, ਤਾਂ ਜੋ ਇਹਨਾਂ ਨੂੰ ਸਮਝ ਆ ਸਕੇ ਕਿ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਵਾਤਾਵਰਨ ਜਿਹੜਾ ਹੈ, ਸਾਫ਼ ਸਫਾਈ ਦਾ ਧਿਆਨ ਜਿਹੜਾ ਹੈ ਉਹ ਖਾਸ ਰੱਖਣਾ ਚਾਹੀਦਾ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਜਿਹੜੀ ਹੈ Improvement Trust ਦੇ ਵੱਲੋਂ ਐਸਡੀਓ ਦੇ ਹੁਕਮਾਂ ਦੇ ਤਹਿਤ ਕੀਤੀ ਗਈ ਹੈ।
ਇਹ ਜਿਹੜੇ ਨਾਰੀਅਲ ਵਗੈਰਾ ਦਾ ਕਰਦੇ ਇੱਥੇ ਕੰਮ, ਇਹਨਾਂ ਨੂੰ ਕਾਫੀ ਵਾਰੀ ਵਾਰਨਿੰਗ ਦਿੱਤੀ ਗਈ ਹੈ ਤੇ ਇਹ ਉਸ ਚੀਜ਼ ਨੂੰ ਨਹੀਂ ਮੰਨਦੇ, ਕੋਈ ਇਹਨਾਂ ਨੂੰ ਪਰਵਾਹ ਨਹੀਂ। ਹੋਰ ਰੋਡ ਦੇ ਅੱਗੇ ਆ ਰਹੇ ਆ, ਪੱਕੇ ਬਾਂਸ ਲਗਾ ਕੇ ਇਹਨਾਂ ਨੇ ਹੋਰ ਕਵਰ ਕਰ ਲਿਆ ਵਾ। ਇੱਧਰ ਵੀ ਦੇਖੋ ਆ ਵੀ ਪੂਰਾ ਇਹਨਾਂ ਨੇ ਪੱਕਾ ਲਾ ਕੇ ਪਰਮਾਨੈਂਟ ਕਰ ਲਿਆ। ਇਸ ਕਰਕੇ ਐਸਡੀਓ ਸਾਹਿਬ ਵੱਲੋਂ ਸਾਨੂੰ ਹੋਈ ਹਦਾਇਤ ਕਿ ਲੋਕਾਂ ਵੱਲੋਂ ਕੰਪਲੇਂਟਸ ਆ ਰਹੀਆਂ ਵਾ ਵੀ ਕਾਫੀ ਜਿਹੜਾ ਵਾ ਰੋਡ ਦੇ ਉੱਤੇ ਇਨਕਰੋਚਮੈਂਟ ਕਰ ਰਹੇ ਆ, ਇਹਨੂੰ ਕਲੀਅਰ ਕਰਾਇਆ ਜਾਵੇ। ਉਹਦੇ ਤਹਿਤ ਅੱਜ ਜਿਹੜਾ ਹੈ ਸ਼ੁਰੂ ਕੀਤਾ।
ਸਰ, ਅੱਗੇ ਵੀ ਕਾਰਵਾਈ ਜਾਰੀ ਰਹੇਗੀ ਜਾਂ ਅੱਜ ਹੀ?
ਜਾਰੀ ਰਹੇਗੀ ਜੀ। ਇਹ ਇਹਨਾਂ ਨੂੰ ਹੁਣ ਮਤਲਬ ਕਿ ਨਾ ਵਰਬਲੀ ਕਾਫੀ ਵਾਰੀ ਕਿਹਾ, ਵਰਬਲੀ ਕਾਫੀ ਵਾਰੀ ਕਿਹਾ, ਇਹ ਨਹੀਂ ਮੰਨੇ, ਤਾਂ ਕਰਕੇ ਅੱਜ ਐਕਸ਼ਨ ਕੀਤਾ।
ਠੀਕ ਹੈ ਸਰ।
ਬਾਰ-ਬਾਰ ਕਹਿਣ ਤੇ ਵੀ ਇਹਨਾਂ ਨੇ ਨਾ ਤਾਂ ਸਫਾਈ ਰੱਖਦੇ ਨੇ, ਨਾ ਤਾਂ ਕੁਝ। ਸੁੱਕੇ ਨਾਰੀਅਲ ਜਿਹੜੇ ਆ ਪਾਣੀ ਲੋਕੀ ਪੀ ਜਾਂਦੇ ਨੇ। ਤੇ ਇਹ ਦੇਖੋ ਜੀ ਕਿੱਦਾਂ ਇਹਨਾਂ ਨੇ ਸੁੱਟਿਆ, ਜਿਹਨਾਂ ਡੇਂਗੂ ਦੀ ਬਿਮਾਰੀ ਜਿਹੜੀ ਹੈ ਉਹ ਫੈਲ ਸਕਦੀ ਹੈ। ਅੱਜ ਸਾਡੇ ਐਸਡੀਓ ਸਾਹਿਬ ਦੀ ਹੁਕਮਾਂ ਦੇ ਅਨੁਸਾਰ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਹਨਾਂ ਨੂੰ ਰੋਡ ਤੋਂ ਪਿੱਛੇ ਕਰਾ ਰਹੇ ਹਾਂ।
ਸਰ, ਇਹ ਦੁਬਾਰਾ ਵੀ ਜਾਰੀ ਰਹੇਗੀ ਅੱਜ?
ਹਾਂਜੀ, ਜਿੱਦਾਂ ਸਾਡੇ ਐਸਓ ਸਾਹਿਬ ਨੇ ਕਿਹਾ ਕਿ ਜਾਰੀ ਰਹੇਗੀ ਜੀ, ਜਾਰੀ ਰਹੇਗੀ।
ਠੀਕ ਹੈ sir, thank you sir.
Camera person Honey ਦੇ ਨਾਲ ਅਜੇ ਸ਼ਰਮਾ ਦੀ ਰਿਪੋਰਟ।